ਮੈਂ ਨਾ ਰਿਸ਼ਤੇਦਾਰੀ 'ਚ ਆਇਆ ਸੀ ਬਈ ਇੱਕ, ਤੇ ਮੈਂ ਨਾ ਇੱਥੇ ਇੱਕ ਚੀਜ਼ ਵੇਖੀ, ਬਹੁਤ ਛੋਟਾ ਜਿਹਾ ਮੁੰਡੇ ਨੇ ਨਾ ਬੜਾ ਸੋਹਣਾ ਮਤਲਬ ਕਿ ਕੰਮ ਸ਼ੁਰੂ ਕੀਤਾ ਆਪਦਾ। ਹੁਣੇ ਤੋਂ ਹੀ, ਛੋਟੀ ਉਮਰ ਆ ਉਹ ਮੁੰਡੇ ਦੀ, ਤੇ ਉਹਨੇ ਆਪਦੇ ਹੱਥੀਂ ਕੰਮ ਸ਼ੁਰੂ ਕੀਤਾ ਸਾਰਾ। ਤੇ ਉਹਦੇ ਨਾਲ ਕਹਾਣੀ ਇਹ ਹੋਈ ਵੀ ਜਿਵੇਂ ਸਿਆਣੇ ਕਹਿੰਦੇ ਆ ਨਾ ਵੀ ਧੱਕੇ ਖਾ ਕੇ ਅਕਲ ਆਉਂਦੀ ਹੈ, ਬਦਾਮ ਖਾ ਕੇ ਨਹੀਂ ਆਉਂਦੀ, ਉਹਦੇ ਨਾਲ ਉਹੀ ਹੋਈ। ਉਹਦੇ ਨਾਲ ਬੰਦਾ ਕੋਈ ਧੋਖਾ ਕਰ ਗਿਆ ਸੀ, ਸਕੀਮ ਪਾ ਗਿਆ ਸੀ ਉਹਦੀ, ਹੈ ਨਾ, ਤੇ ਉੱਥੋਂ ਫਿਰ ਉਹਨੂੰ ਬਿਜ਼ਨਸ ਦਾ ਆਈਡੀਆ ਆ ਗਿਆ ਤੇ ਉਹਨੇ ਕੰਮ ਚੱਕਤਾ। ਹੁਣ ਤੁਹਾਨੂੰ ਮੈਂ ਦਿਖਾਉਣਾ ਮੁੰਡਾ, ਆ ਜਾ ਉਰੇ ਆ।
ਹਾਂਜੀ।
ਤੇ ਇਹ ਭਰਾ, ਇਹਨੇ ਬੜਾ ਵਧੀਆ ਕੰਮ ਤੋਰਿਆ, ਮੈਂ ਤੁਹਾਨੂੰ ਦਿਖਾਉਣਾ। ਤੇ ਉਮਰ ਕਿੰਨੀ ਹੈ ਤੇਰੀ?
ਮੇਰੀ ਵੀਰ ਉਮਰ 14 ਸਾਲ ਹੈ।
14 ਸਾਲ।
ਹਾਂਜੀ ਵੀਰ।
ਠੀਕ ਆ। ਇਹਨੇ ਨਾ, ਮੈਂ ਤੁਹਾਨੂੰ ਦਿਖਾਉਣਾ, ਆਹ ਵੇਖੋ, ਆਹ ਇਹਨਾਂ ਦੇ ਪਿਆ ਸੀਗਾ ਸਪੇਅਰ ਕਮਰਾ ਪਿਆ ਸੀ, ਹੈ ਨਾ, ਇੱਕ ਕਬਾੜ ਸਿੱਟਿਆ ਹੋਇਆ ਸੀ, ਕਾਸੇ ਕੰਮ ਦਾ ਨਹੀਂ ਸੀਗਾ। ਇਹਨੇ ਆਪ ਸਾਰਾ ਬੰਦ ਕਰਕੇ ਆ ਜਾਲੀ ਜੂਲੀ ਲਾ ਕੇ, ਜਿਹੜਾ ਘਰੇ ਹੀ ਪਿਆ ਸੀ ਨਾ ਕਬਾੜ 'ਚ, ਹੈ ਨਾ, ਆਹ ਜਾਲੀਆਂ ਜੂਲੀਆਂ ਤੇ ਬਾਰੀਆਂ ਲਾ ਕੇ ਇਹਨੇ ਖੁੱਡਾ ਤਿਆਰ ਕਰ ਲਿਆ ਤੇ ਇਹਨੇ ਕੰਮ ਦਿਖਾਉਣਾ ਮੈਂ। ਚੱਲੀਏ ਅੰਦਰ?
ਹਾਂਜੀ, ਹਾਂਜੀ।
ਚੱਲ ਵੜੋ ਪਹਿਲਾਂ। ਆਹ ਵੇਖੋ, ਬੜਾ ਵਧੀਆ ਇਹਨੇ ਸਿਸਟਮ ਬਣਾਇਆ ਆਪ। ਤੇ ਆਹ ਇਹਨੇ ਫੀਡਰ ਫੂਡਰ ਆਪ ਤਿਆਰ ਕੀਤੇ ਆ, ਵੇਖ ਲਓ, ਪਾਈਪਾਂ ਕੱਟ ਕੇ, ਹੈ ਨਾ, ਦੋਵੇਂ ਪਾਸਿਓਂ ਪਲਾਸਟਿਕ ਦੀ ਪਾਈਪ ਕੱਟ ਕੇ ਆਹ ਫੀਡਰ ਤਿਆਰ ਕਰਤਾ। ਆਹ ਤਾਂ ਚਲੋ ਮੁੱਲ ਲਿਆਂਦੇ, ਹੈ ਨਾ। ਇੱਧਰ ਆਹ ਵੀ ਇਹਨੇ ਬਣਾ ਕੇ ਆਪ ਰੱਖਿਆ ਵੀ ਕੋਈ ਆਂਡੇ ਊਂਡੇ ਜਾਂ ਕੋਈ ਸੇਵਾ ਤੇ ਬਹਾਉਣੀ ਹੋਵੇ ਕੁਕੜੀ, ਉਹਦਾ ਸਿਸਟਮ ਹੈ ਨਾ। ਸਾਰਾ ਇਹਨੇ ਬੰਦ ਕੀਤਾ ਵੀ ਕਿਸੇ ਪਾਸਿਓਂ ਕੋਈ ਢਾਣੀ 'ਚ ਬੈਠੇ ਖੇਤ 'ਚ ਕੋਈ ਸੱਪ ਜਾਂ ਕੋਈ ਹੋਰ ਜਾਨਵਰ ਨਾ ਆ ਜੇ, ਕੁੱਕੜਾਂ ਦਾ ਨੁਕਸਾਨ ਨਾ ਹੋ ਜੇ। ਤੇ ਹੁਣ ਇਹਨੂੰ ਮੈਂ ਪੁੱਛਦਾ ਵੀ ਤੇਰੇ ਨਾਲ ਇਹ ਕਹਾਣੀ ਬਣੀ ਕਿਵੇਂ ਸੀ, ਤੂੰ ਕੁੱਕੜ ਲਏ ਕਿਵੇਂ?
ਮੈਂ ਵੀਰ ਜੀ ਵੀ ਅੱਜ ਤੋਂ ਆਪਣਾ ਵੀ 3-4 ਸਾਲ ਪਹਿਲਾਂ ਹੀ ਪਿੰਡ 'ਚ ਨਾ ਜਿਵੇਂ ਵੀ ਮੋਟਰਸਾਈਕਲਾਂ ਦੇ ਪਿੱਛੇ ਟੋਕਰੀਆਂ ਲੈ ਕੇ ਲਈ ਫਿਰਦੇ ਹਾਂ, ਉਹਨਾਂ ਤੋਂ ਮੈਂ ਤਿੰਨ ਚਾਰ ਬੱਚੇ ਲਏ ਸੀਗੇ ਜੀ।
ਵੇਚਣ ਆਉਂਦੇ ਹੁੰਦੇ ਛੋਟੇ ਛੋਟੇ ਬੱਚੇ। ਅੱਛਾ।
ਤੇ ਉਹ ਮੈਨੂੰ ਕਹਿ ਗਏ ਵਿੱਚ ਵੀ ਕੁੱਕੜ ਹੈ ਤੇ ਕੁਕੜੀਆਂ ਜੀ। ਮੈਂ ਆਂਡੇ ਖਾਣ ਨੂੰ ਲਏ ਸੀਗੇ ਸਹੀ 'ਚ ਉਹ।
ਅੱਛਾ, ਠੀਕ ਆ।
ਵੀ ਜਦੋਂ ਉਹ ਹੋਇਆ ਵੀ ਮੈਂ ਜਦੋਂ ਵੇਖਿਆ ਵੀ ਵੱਡੇ ਹੋਏ, ਉਹ ਨਿਕਲ ਗਏ ਕੁੱਕੜ ਹੀ ਸਾਰੇ।
ਅੱਛਾ, ਸਾਰੇ ਕੁੱਕੜ?
ਸਾਰੇ ਹੀ ਕੁੱਕੜ ਨਿਕਲ ਗਏ। ਫਿਰ ਮੈਂ ਵੇਚ ਤੇ ਜੀ ਉਹ ਸਾਰੇ, ਤੇ ਹੌਲੀ ਹੌਲੀ ਫਿਰ ਜਦੋਂ ਉਹ ਵੇਚੇ ਤੇ ਮੈਨੂੰ ਚੰਗੇ ਪੈਸੇ ਬਣ ਗਏ ਤੇ ਮੈਨੂੰ ਉਥੋਂ ਭੁੱਸ ਜਿਹਾ ਪੈ ਗਿਆ ਵੀ ਕੁੱਕੜਾਂ ਦਾ ਜੀ।
ਇਹਦੇ ਕਹਿਣ ਦਾ ਮਤਲਬ ਇਹ ਆ ਵੀ ਇਹਨੇ ਛੋਟੇ ਛੋਟੇ ਬੱਚੇ ਲਏ ਸੀ ਆਂਡੇ ਖਾਣ ਨੂੰ ਵੀ ਕੁੱਕੜੀਆਂ ਹੋਣਗੀਆਂ, ਹੈ ਨਾ। ਉਹ ਬਾਈ ਇਹਨੂੰ ਕਹਿ ਗਿਆ ਵੀ ਸਾਰੀਆਂ ਕੁੱਕੜੀਆਂ ਹੀ ਬਣਨਗੀਆਂ ਵੱਡੇ ਹੋ ਕੇ। ਤੇ ਇਹ ਵਿਚਾਰੇ ਨੇ ਜਦੋਂ ਪਾਲੇ ਤੋਂ ਨਿਕਲੇ ਕੁੱਕੜ, ਇਹਨੇ ਵੇਚੇ, ਚੱਲ ਦੋ ਚ ਪੈਸੇ ਵੱਟੇ ਗਏ ਤੇ ਇਹਨੂੰ ਆਈਡੀਆ ਆ ਗਿਆ ਇੱਕ ਵੀ ਯਾਰ ਜੇ ਦੋਆਂ ਤੋਂ ਆਪਾਂ ਕੰਮ ਚਲਾ ਸਕਦੇ ਹਾਂ, ਚਾਰਾਂ ਬੱਚਿਆਂ ਤੋਂ ਕੰਮ ਚਲਾ ਸਕਦੇ ਹਾਂ, ਤੇ ਆਪਾਂ ਵੱਡਾ ਕੰਮ ਵੀ ਤੋਰ ਸਕਦੇ ਹਾਂ, ਹੈ ਨਾ। ਤੇ ਹੁਣ ਇਹ ਕਿੰਨੇ ਬੱਚੇ ਤੇਰੇ ਕੋਲ?
ਹੁਣ ਜੀ 70 ਬੱਚੇ ਆ ਜੀ ਆਪਣੇ ਕੋਲ ਸਾਰੇ।
ਅੱਛਾ, ਇਹ ਬਲੈਕ ਆਸਟਰਨ ਨਸਲ ਆ ਜਿਹੜੀ, ਉਹ ਵੀ ਹੈ ਵਿੱਚ ਇਹਦੇ?
ਇਹਨਾਂ ਦੇ ਵਿੱਚ ਦੇਸੀ ਵੀ ਹੈ ਜੀ ਤੇ ਨਾਲੇ ਉਹ ਵੀ ਹੈ ਜੀ।
ਅੱਛਾ।
ਹਾਂਜੀ।
ਤੇ ਇਹ ਫੀਡ ਫੂਡ ਫਿਰ ਤੂੰ ਕੀ ਪਾਉਣਾ?
ਇਹਨਾਂ ਨੂੰ ਦਾਣੇ ਹੁੰਦੇ ਆ ਜੀ ਤੇ ਆਥਣੇ ਤੜਕੇ ਆਪਾਂ ਬਾਹਰ ਅੰਦਰ ਛੱਡ ਦਿੰਦੇ ਆ, ਬਾਹਰੋਂ ਕੀੜੇ ਮਕੌੜੇ ਖਾ ਆਉਂਦੇ ਆ ਜੀ।
ਆ ਵੀ ਖੇਤ 'ਚ ਫਿਰਦੇ ਰਹਿੰਦੇ ਹਨਾ, ਖੇਤਾਂ 'ਚ ਖੁੱਲ੍ਹੇ।
ਫਿਰਦੇ ਰਹਿੰਦੇ ਜੀ।
ਚਲੋ ਵਧੀਆ ਹਨਾ।
ਹਾਂਜੀ।
ਤੇ ਕੋਈ ਹੋਰ ਬਾਹਲਾ ਲੰਮਾ ਚੌੜਾ ਸਿਸਟਮ ਨਹੀਂ ਗਾ ਬਈ, ਕਹਾਣੀ ਸਿਰਫ ਇੰਨੀ ਕੁ ਆ ਵੀ ਛੋਟਾ ਜਿਹਾ ਬੱਚਾ, ਹਜੇ 14 ਸਾਲ ਉਮਰ ਹੈ ਇਹਦੀ, ਹੈ ਨਾ। ਤੇ ਇਹਨੇ ਅੱਜ ਤੋਂ 2-3 ਸਾਲ ਪਹਿਲਾਂ ਕੰਮ ਵੀ ਸ਼ੁਰੂ ਕਰਤਾ ਸੀਗਾ। ਮਤਲਬ ਕਿ ਤੁਸੀਂ ਦੇਖੋ, ਜਦੋਂ ਬੰਦੇ ਨੇ ਕੰਮ ਤੋਰਨਾ ਹੋਵੇ ਨਾ, ਇੱਕ ਬਿਜ਼ਨਸ ਆਈਡੀਆ ਆਉਣਾ ਹੋਵੇ, ਕਿਸੇ ਵੀ ਉਮਰ 'ਚ ਆ ਸਕਦਾ ਬੰਦਾ, ਕਰਨ ਵਾਲਾ ਹੋਣਾ ਚਾਹੀਦਾ, ਲਗਨ ਵਾਲਾ ਹੋਣਾ ਚਾਹੀਦਾ। ਇਹਨੇ ਆਪ ਵੇਖ ਲਓ ਤੁਸੀਂ, 10-11 ਸਾਲ ਦੀ ਉਮਰ 'ਚ, 2-3 ਸਾਲ ਹੋ ਗਏ ਇਹਨੂੰ ਹੋ ਵੀ ਗਏ ਕਰਦੇ ਨੂੰ, ਤੇ ਵਧੀਆ ਕੰਮ ਤੋਰ ਲਿਆ ਇਹਨੇ।